ਇਹ ਦੋਸਤੋ, ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਹਲਕਾ ਦਸੂਹਾ ਦੇ ਪਿੰਡ ਇਹ ਸਿਪਰੀਆਂ ਦੀ ਨੇ, ਜਿੱਥੇ ਕਿ ਬੀਤੀ ਰਾਤ ਪਿੰਡ ਵਾਲਿਆਂ ਵੱਲੋਂ ਇੱਕ ਇਹ ਚੋਰ ਨੂੰ ਕਾਬੂ ਕੀਤਾ ਹੈ ਤੇ ਇੱਕ ਚੋਰ ਭੱਜਣ ਵਿੱਚ ਕਾਮਯਾਬ ਹੋ ਗਿਆ ਹੈ। ਇਹ ਦੱਸਦੀ ਹੈ ਕਿ ਬੀਤੀ ਰਾਤ ਪਿੰਡ ਸਿਪਰੀਆਂ ਦੇ ਵਿੱਚ ਦੋ ਚੋਰ ਪਿੰਡ ਵਿੱਚ ਆਏ ਹੋਏ ਸੀ, ਜਿਨ੍ਹਾਂ ਵਿੱਚੋਂ ਇੱਕ ਚੋਰ ਨੂੰ ਪਿੰਡ ਵਾਲਿਆਂ ਨੇ ਕਾਬੂ ਕਰ ਲਿਆ ਹੈ ਤੇ ਇੱਕ ਚੋਰ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਨੂੰ ਉਸ ਚੋਰ ਨੂੰ ਇਹ ਪੁਲਿਸ ਦੇ ਹਵਾਲੇ ਇਹ ਕੀਤਾ ਹੈ। ਵੀਡੀਓ ਤੁਸੀਂ ਵੀ ਦੇਖ ਸਕਦੇ ਹੋ ਕਿਵੇਂ ਚੋਰ ਨੂੰ ਰੱਸੀਆਂ ਦੇ ਨਾਲ ਬੰਨ੍ਹ ਕੇ ਉੱਥੇ ਇਹ ਰੱਖਿਆ ਹੋਇਆ ਹੈ। ਬਾਕੀ ਤੁਸੀਂ ਵੀ ਦੇਖੋ ਪੂਰੀ ਵੀਡੀਓ।
टाइम कितना हो रखा पता है तेरे को?
ਬਾਰਾਂ ਵਜੇ ਆ।
ਚੱਲ ਲਾਗੇ ਛਾਗੇ ਦਾ ਗਵਾਂਢੀ ਹੋਵੇ ਤਾਂ ਫੇਰ ਤਾਂ ਬੰਦਾ ਹੁੰਦਾ ਵੀ ਪਿੰਡ ਦਾ, ਲਾਗੇ ਲਾਗੇ ਪਿੰਡ ਦਾ ਆ।
ਪੀਣਾ ਪਾਣੀ ਕਿਸੇ ਨੇ? ਆਂਟੀ, ਪਾਣੀ ਪੀਣਾ ਕਿਸੇ ਨੇ?
ਕੋਈ ਤੇਰੇ ਪਾਸ ਆਧਾਰ ਕਾਰਡ ਹੈ ਨਹੀਂ ਹੈ, ਕੁਝ ਵੀ ਹੈ ਨਹੀਂ।
ਅੱਜ ਕੱਲ੍ਹ ਆਧਾਰ ਕਾਰਡ ਜੇਬ 'ਚ ਹੀ ਰੱਖਦੇ ਆ, ਕਿਹੜੇ ਵੇਲੇ ਜ਼ਰੂਰਤ ਪੈ ਜਾਵੇ।
ਨਹੀਂ, ਆ ਗਏ ਉਹ, ਕੋਈ ਗੱਲ ਨਹੀਂ, ਹੁਣ ਕਦ ਹੁੰਨਾ ਨਹੀਂ ਆ।
ਹਾਂ, ਤੂੰ ਮੀਤੇ ਨੂੰ ਫੋਨ ਕਰਨਾ ਸੀਗਾ, ਮੀਤੇ ਨੂੰ।
ਪਾਣੀ ਦੇਣਾ ਜਿਹਨੂੰ ਜਿਹੜਾ ਚੀਜ਼ ਚੀਜ਼ ਵੇਚਦੇ।
ਮੈਂ ਕਹਿੰਦਾ ਮੈਨੂੰ ਪਾਈ।
ਟੱਪਿਆ ਨਹੀਂ।